ਅਜੇ ਇੱਧਰ ਫੁਲਕੇ ਲੱਥ ਰਹੇ ਵੇਸਣ ਵਾਲੇ। ਚਲੋ ਪਾ ਦਿਓ ਫੁਲਕੇ, ਫਿਰ ਰੋਟੀ ਰੋਟੀ ਪਾ ਦਿਓ। ਹਾਂ, ਦਹੀਂ ਪਾ ਕੇ ਰੱਖਿਆ ਯੋ। ਹਾਂਜੀ, ਫੁਲਕੇ। ਲਓ ਜੀ, ਰੋਟੀ ਪਾਣੀ ਚੱਲ ਰਿਹਾ ਇੱਧਰ, ਬੈਠੇ ਆਪਾਂ ਦੋਵੇਂ ਜਣੇ, ਨਾਲ ਲੱਸੀ।
ਦੁੱਧ ਕਰਤਾ ਖਰਾਬ।
ਦਹੀਂ। ਕਿਹੜਾ ਦੁੱਧ?
ਤੇ ਚਮਚਾ ਮਾਰ ਆਏ ਦਹੀਂ 'ਚ।
ਮਾਰਦਾ ਨਾ ਦੁੱਧ 'ਚ ਚਮਚਾ ਦਹੀਂ ਵਾਲਾ, ਹੁਣ ਸਾਰਾ ਦਿਨ ਦੁੱਧ ਖਰਾਬ ਹੋ ਜਾਣਾ। ਆ ਜਾਓ, ਛਕ ਲਓ ਤੁਸੀਂ ਵੀ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ, ਵਧੀਆ। ਮਾਰਨਿੰਗ ਟਾਈਮ ਇੱਧਰ ਬਨਾਨਾ ਸ਼ੇਕ ਲੱਗਾ ਬੰਦ, ਆਪ ਤੁਹਾਨੂੰ ਪਿਆ ਲਈਏ। ਦੁੱਧ ਪਾ ਦਈਏ ਵਿੱਚ, ਦੁੱਧ ਹੋਰ ਪਾ ਦਿਓ ਵਿੱਚ ਥੋੜ੍ਹਾ, ਹੂੰ ਉਹ ਪਤੀਲੇ ਚੋਂ ਕੱਢ ਕੇ।
ਦੇਖੋ, ਡਰਾਈ ਫਰੂਟ ਪਾ ਦਿੱਤਾ ਹੈ। ਮੇਰੇ ਵੇਖੋ, ਥੋੜਾ ਪਾਓ ਆ।
ਚਲੋ, ਹੈਗਾ ਥੋੜ੍ਹਾ ਜਿਹਾ ਹੋਰ। ਜੀ ਤਿਆਰੀ ਆਪਣੀ ਕੰਮ ਤੇ ਜਾਣ ਦੀ, ਮਿਲਦੇ ਆ ਫਿਰ ਤੁਹਾਨੂੰ ਕੰਮ ਤੋਂ। ਥੋੜ੍ਹਾ ਜਿਹਾ ਕੰਮ ਦੋ ਢਾਈ ਵਜੇ ਤੱਕ ਆ ਜਾਣਾ ਅਤੇ ਫਿਰ ਉਹ ਸਮਾਨ ਉੱਧਰ ਲੈਂਟਰ ਦਾ ਥੋੜ੍ਹਾ ਵਧਿਆ ਵਾ, ਉਹ ਵਾਪਸੀ ਕਰਕੇ ਆਉਣਾ। ਚਲੋ ਫਿਰ ਮਿਲਦੇ ਆ ਫਿਰ ਤੁਹਾਨੂੰ ਆਣ ਕੇ। ਜੋ ਸਮਾਨ ਵਧਿਆ ਸੀ, ਜਦੋਂ ਲੈਂਟਰ ਪਾਇਆ ਸੀ ਅਤੇ ਸਮਾਨ ਵੱਧ ਗਿਆ ਸੀ ਆਪਾਂ ਕੋਲ, ਅਤੇ ਮੈਂ ਕਿਹਾ ਚਲੋ ਹੁਣ ਵਾਪਸੀ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਵਾਪਸ ਕਰਾ ਜਿਓ। ਮੈਂ ਕਿਹਾ ਚਲੋ ਵਾਪਸ ਕਰਾ ਆਉਂਦੇ ਹਾਂ। ਆਹ ਦੋ ਚਾਰ ਡੱਬੀਆਂ ਜਿਹੀਆਂ, ਇੱਕ ਫੈਨ ਬਾਕਸ ਵਾ, ਇੱਕ ਇੱਕ ਕੰਧਾਂ 'ਚ ਲੱਗਦੇ ਬਕਸੇ ਬੁਕਸੇ ਜਿਹੇ, ਉਹ ਦੋ ਕੁ ਵਧੇ ਅਤੇ ਇੱਕ ਐਮ ਸੀ ਬੀ ਦਾ ਵਧਿਆ ਆਹ ਬਕਸਾ। ਮੈਂ ਵਾਪਸ ਕਰਾ ਆਉਂਦੇ ਇੱਥੇ ਮੈਂ ਕਿਸ ਕੰਮ ਨਾਲੇ ਗੱਲ ਵੀ ਕੀਤੀ ਉਹਨਾਂ ਨਾਲ।
ਵਧੀਆ ਬਣਾ ਦੇ।
ਮੈਂ ਇੱਧਰ ਪਾ ਗਿਆ ਬੇਲਪੂੜੀ ਵਾਲਾ, ਵਧੀਆ ਬਣਾ ਗਿਆ।
ਵਧੀਆ ਬਣਾ ਦੇ।
ਅਲਮਾਰੀ ਦੀ ਸਫਾਈ ਹੋਣ ਡਈ ਇੱਧਰ। ਹਾਂਜੀ, ਕਦੀ ਕੱਪੜੇ ਰੱਖ ਲਏ, ਕਦੀ ਕੱਢ ਲਏ। ਇੱਧਰ ਵੀ ਖਲਾਰਾ ਪਿਆ ਕਾਫੀ ਪੈਂਟਾਂ ਪੁੰਟਾਂ ਦਾ, ਇੱਧਰ ਵੀ ਰੱਖੇ। ਤਾਰਾਂ ਕੱਢੀਆਂ ਉੱਧਰੋਂ, ਕੁਛ ਤਹਿ ਲੱਗਣ ਵਾਲੀਆਂ ਸੀ ਅਤੇ ਕੁਛ ਕਿੰਨ ਤਹਿ ਲਾ ਰਹੀ ਆ ਦਸਤਾਰਾਂ ਨੂੰ।
ਕਿੰਨੇ ਦਿਨ ਹੋ ਗਏ ਅਲਮਾਰੀ 'ਚ ਖਲਾਰਾ ਪਿਆ ਸੀ।
ਬਿਲਕੁਲ, ਕੁਛ ਦਸਤਾਰਾਂ ਪਈਆਂ ਵਿੱਚ, ਇਹਨਾਂ ਨੂੰ ਤਹਿ ਲੱਗੀਆਂ, ਜਿਹੜੀਆਂ ਤਹਿ ਲੱਗੀਆਂ ਇੱਥੇ ਰੱਖ ਦਿੰਦੇ। ਅਤੇ ਜਿਹੜੀਆਂ ਛੋਟੀਆਂ ਵਾ ਨਾ ਪੰਜ ਮੀਟਰ ਦੇ, ਉਹ ਇੱਕ ਸਾਈਡ ਰੱਖਦੇ ਆ, ਵੱਡੀਆਂ ਜਿਹੜੀਆਂ ਸਾਢੇ ਛੇ ਵਾਲੀਆਂ ਨਾ, ਉਹ ਇੱਕ ਸਾਈਡ 'ਤੇ ਰੱਖਦਾ। ਆਹ ਦੋ ਦਸਤਾਰਾਂ ਕਈਆਂ ਨੂੰ ਇੱਕ ਦੋ ਨੂੰ ਸੀਣਾ ਵੀ ਨਹੀਂ ਵੱਜੀਆਂ ਵੈਸੇ। ਕਹਿ ਕੇ ਲੈਣ ਹੋਏ ਐਂ ਕਰ, ਇਦਾਂ ਕਰ। ਸੁੱਖ ਨਾਲ ਪੱਗਾਂ ਦੇ ਕਲਰ ਆਪਾਂ ਕੋਲ ਸਾਰੇ ਹੈਗੇ ਨੇ ਤੇ ਕੁਛ ਆਹ ਪਏ ਨੇ ਕਲਰ। ਆਹ ਪੱਗ ਦਾ ਕਲਰ ਮੈਂ ਥੋੜ੍ਹਾ ਟਾਈਮ ਹੋਇਆ ਲਿਆ ਸੀ, ਨਵੀਂ ਹੈ। ਤੇ ਇਹਦੇ ਨਾਲ ਦੀ ਹੁਣ ਪੱਗ, ਇਹਦੇ ਨਾਲ ਦਾ ਕਲਰ ਇੱਕ ਲੈ ਕੇ ਆਉਣਾ, ਥੋੜ੍ਹਾ ਜਿਹਾ ਡਾਰਕ, ਥੋੜ੍ਹਾ ਲਾਈਟ ਹੋ ਗਿਆ।
ਗਿਣਦੇ ਪਏ ਪੱਗਾਂ ਕਿੰਨੀਆਂ?
ਹੂੰ, ਗਿਣੇ ਨਹੀਂ ਕਦੀ।
ਇੱਕ ਆਹ
ਦਸਤਾਰਾਂ ਮੈਂ ਕਿਹਾ ਰੱਖ ਦਈਏ ਟਿਕਾ ਕੇ। ਇੱਧਰ ਕਿੰਨੇ ਸ਼ਰਟਾਂ ਲਾਤੀਆਂ ਆਪਣੀਆਂ। ਲਿਆਓ ਫੜਾਈਓ।
ਆਹ ਵੀ ਰੰਗ ਸੋਹਣਾ ਪੱਗ ਦਾ। ਪਰਪਲ ਕਲਰ ਵੀ ਹੈਗੀ ਤੁਹਾਡੀ। ਕੀ ਕਹਿੰਦੇ ਹੁੰਦੇ ਤੁਸੀਂ?
ਪਰਪਲ ਪਰਪਲ ਕਹਿੰਦੇ
ਔਰੰਜ ਕਲਰ। ਹਾਂ,
ਇਹ ਨਾ ਅਲਮਾਰੀ ਆਪਣੀ ਥੋੜ੍ਹੀ ਛੋਟੀ ਆ। ਚਲੋ ਉੱਧਰ ਘਰ ਬਣਾਵਾਂਗੇ ਵੱਡੀ ਅਲਮਾਰੀ, ਹਨਾ। ਇੱਧਰ ਤੇ ਚਲੋ ਹੁਣ ਇੱਦਾਂ ਹੀ ਸਾਰਨਾ ਪੈਣਾ ਇਹਦੇ ਨਾਲ ਹੀ।
ਆਹ ਵੀ ਪੱਗ ਹੈਗੀ ਬਰਾਊਨ ਕਲਰ ਪੱਗ ਕਿੱਡੀ ਸੋਹਣੀ।
ਕਿਰਨ ਨੇ ਖਲਾਰਾ ਪਾ ਕੇ ਬਹਿ ਗਈ ਕਾਫੀ, ਵੇਖੋ ਹੈਂ।
ਅਲਮਾਰੀ ਮੈਂ ਸਾਫ਼ ਕੀਤੀ ਅੱਜ, ਕਾਫੀ ਦਿਨ ਹੋ ਗਏ ਸੀ ਤਾਂ ਪਿਆ ਸੀ ਕਿ ਕੱਪੜੇ ਸਹੀ ਤਰੀਕੇ ਨਾਲ ਨਹੀਂ ਪਏ ਹੋਏ, ਤੇ ਫਿਰ ਮੈਂ ਤੈਅ ਲਾ ਕੇ ਸਾਰੇ ਕੱਪੜੇ ਰੱਖੇ, ਸੈਟੀ 'ਚ ਵੀ ਰੱਖੇ, ਹੁਣ ਸੈਟੀ 'ਚ ਰੱਖੇ ਤੇ ਦੁਪਹਿਰੇ ਰੱਖੇ ਅਲਮਾਰੀ ਵਿੱਚ, ਤੇ ਉਹਦੇ ਵਿੱਚੋਂ ਸਾਰੇ ਮੇਰੇ ਪਰਸ ਨਿਕਲੇ। ਤੇ ਮੈਂ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਕੋਲ ਕਿਹੜੇ ਕਿਹੜੇ ਪਰਸ ਆ ਮੇਰੇ ਕੋਲ। ਇੱਕ ਆਹ ਵਾਲਾ ਪਰਸ ਆ ਮੇਰੇ ਕੋਲ, ਪਿੰਕ ਕਲਰ ਮੇਰਾ ਫੇਵਰਟ, ਤੇ ਇਹ ਵੀ ਕਿਸੇ ਮੇਰੀ ਭੈਣ ਨੇ ਭੇਜਿਆ ਇਹ ਪਰਸ, ਬਹੁਤ ਹੀ ਪਿਆਰਾ ਆ। ਤੇ ਜੋ ਵੈਸੇ ਉਹਨੇ ਦਿੱਤਾ ਕਦੀ ਕਿਤੇ ਖੜਿਆ ਨਹੀਂ ਮੈਂ ਵੈ ਵੈਸੇ ਤੁਹਾਨੂੰ ਪਤਾ ਹੀ ਮੈਂ ਹੱਥ 'ਚ ਘੱਟ ਹੀ ਪਰਸ ਫੜਦੀ ਹਾਂ। ਤੇ ਚਲੋ ਹੁਣ ਇਹ ਵੀ ਕਿਤੇ ਜਾਵਾਂਗੇ, ਕੋਈ ਪ੍ਰੋਗਰਾਮ, ਕੋਈ ਮੈਰਿਜ ਆਵੇਗੀ ਕਿਸੇ ਦੀ, ਫਿਰ ਜ਼ਰੂਰ ਖੜਾਂਗੇ ਇਹ ਪਰਸ ਨੂੰ। ਤੇ ਇੱਕ ਆਹ ਵਾਲਾ ਪਰਸ ਆ, ਬਲੂ ਕਲਰ, ਹੈਂਡ ਵਰਕ, ਇਹ ਵੀ ਬਹੁਤ ਪਿਆਰਾ ਪਰਸ ਆ। ਇਹ ਵੀ ਉੱਦਾਂ ਦਾ ਉੱਦਾਂ ਪਿਆ ਜੋ ਨਵਾਂ ਲਿਆ। ਤੇ ਇੱਕ ਆਹ ਵਾਲਾ ਪਰਸ, ਇਹਨੂੰ ਸੰਗਲੀ ਜਿਹੀ ਲੱਗੀ ਹੋਈ, ਇਹਦੀ ਇਹਦੀ ਲੁੱਕ ਹੋਰ ਹਿਸਾਬ ਦੀ ਹੈ ਪਰਸ ਦੀ, ਬਹੁਤ ਪਿਆਰਾ ਇਹ ਵੀ, ਬਲੈਕ ਕਲਰ ਆ।
ਤਣੀ ਇੱਕ ਆਹ ਪਰਸ ਛੋਟਾ ਜਿਹਾ, ਬਹੁਤ ਹੀ ਸੋਹਣਾ ਪਰਸ ਹੈ ਇਹ। ਇਹ ਵੀ ਤੁਹਾਨੂੰ ਦੱਸ ਹੀ ਦਿੰਦੀ, ਇਹ ਮੇਰੇ ਵੀਰ ਨੇ ਦਿੱਤਾ ਹੈ ਮੈਨੂੰ ਪਰਸ, ਬਹੁਤ ਹੀ ਪਿਆਰਾ। ਇੱਥੇ ਬਟਰਫਲਾਈ ਲੱਗੀ ਹੋਈ ਸੀ ਪਿੰਕ ਕਲਰ ਦੀ ਛੋਟੀ ਜਿਹੀ, ਉਹ ਲੱਥ ਗਈ, ਉਹ ਮੈਂ ਸਾਂਭ ਕੇ ਰੱਖੀ ਇਹਦੇ ਵਿੱਚ। ਆਹ ਪਰਸ ਪਛਾਣੋ ਆਹ ਕਿਹੜਾ ਹੈ, ਤੁਹਾਨੂੰ ਸ਼ਾਇਦ ਯਾਦ ਹੋਵੇ ਸਾਰਿਆਂ ਨੂੰ। ਤੇ ਇਹ ਹੈਗਾ ਮੈਰਿਜ ਦਾ, ਮੈਰਿਜ ਤੇ ਮੈਂ ਫੜਿਆ ਸੀ। ਬਹੁਤ ਪਿਆਰਾ ਪਰਸ ਹੈ। ਜੋ ਮੇਰੇ ਕੋਲ ਪਏ ਉਦੋਂ ਦੇ ਵਰਤੇ ਨਹੀਂ, ਖੜੇ ਨਹੀਂ ਕਿਤੇ। ਇੱਕ ਆਹ ਵਾਲਾ ਪਰਸ, ਇਹ ਵੀ ਬਹੁਤ ਸੋਹਣਾ। ਇਹ ਦੀਪ ਦੇ ਵਿਆਹ 'ਤੇ ਮੈਂ ਲਿਆ ਹੋਇਆ ਸੀ ਇਹ ਪਰਸ। ਬਹੁਤ ਦੁਕਾਨਾਂ ਫਿਰੀਆਂ ਬੜੀ ਮੁਸ਼ਕਲ ਦੇ ਨਾਲ ਇਹ ਲਹਿੰਗੇ ਦੇ ਨਾਲ, ਜਿਹੜਾ ਮੈਂ ਲਹਿੰਗਾ ਪਾਏ ਉਹਦੇ ਨਾਲ ਮੈਚਿੰਗ ਕੀਤੀ ਇਹ ਪਰਸ ਦੀ। ਬਹੁਤ ਸੋਹਣਾ ਪਰਸ ਆ। ਇੱਕ ਆਹ ਵਾਲਾ ਪਰਸ ਮੇਰੇ ਸ਼ਗਨ ਵਾਲੇ ਦਿਨ ਦਾ ਪਰਸ ਆ ਇਹ, ਬਹੁਤ ਸੋਹਣਾ। ਇਹ ਮੈਨੂੰ ਇਹਨਾਂ ਨੇ ਲੈ ਕੇ ਦਿੱਤਾ ਹੈ, ਮੇਰੇ ਸਹੁਰਿਆਂ ਨੇ। ਬਹੁਤ ਸੋਹਣਾ। ਆਹ ਵੀ ਬਹੁਤ ਸੋਹਣਾ, ਸਿਤਾਰੇ ਲੱਗੇ ਹੋਏ, ਚਿਲਮਲ ਚਿਲਮਲ ਕਰਦਾ ਪਿਆ। ਬਹੁਤ ਸੋਹਣਾ ਪਰਸ, ਇਹ ਵੀ ਕਿਸੇ ਨੇ ਭੇਜਿਆ ਹੈ, ਬਹੁਤ ਪਿਆਰਾ। ਆਹ ਵੀ ਬਹੁਤ ਪਿਆਰਾ। ਇਹ ਥੋੜ੍ਹਾ ਜਿਹਾ ਤਾਂ ਹੋ ਗਿਆ ਥੋੜ੍ਹਾ ਜਿਹਾ ਖਰਾਬ। ਇਹ ਮੈਂ ਜਦੋਂ ਕਿਤੇ ਜਾਂਦੀ ਹੁੰਦੀ ਤੇ ਇਹ ਪਰਸ ਮੈਂ ਜ਼ਰੂਰ ਖੜਦੀ ਸੀ। ਬਹੁਤ ਪਿਆਰਾ ਇਹ ਵੀ ਪਰਸ। ਤੁਸੀਂ ਕਹਿਣਾ ਸਾਰਿਆਂ ਨੇ ਕਿ ਮੈਨੂੰ ਪਰਸ ਹੀ ਵਿਖਾਈ ਜਾਂਦੀ, ਮੇਰੇ ਕੋਲ ਪਰਸ ਹੈ ਹੀ ਬੜੇ। ਆਹ ਵੇਖੋ, ਆਹ ਰੈੱਡ ਕਲਰ, ਇਹ ਆਪ ਲਿਆ ਸੀ ਖੁਦ, ਬਹੁਤ ਮਹਿੰਗਾ ਆਇਆ ਇਹ ਪਰਸ। ਬੈਕ ਸਾਈਡ ਵੀ ਦੋ ਇਹਦੇ ਬੋਕਸ ਬਣੇ ਹੋਏ ਅੱਗੇ ਤੇ ਇੱਕ ਪਿਛਲੀ ਸਾਈਡ ਤੇ ਆਹ ਤਣੀ ਹੈ, ਆਹ ਹੈਂਡਲ ਵਾਲੀ ਤਣੀ ਆ। ਤੇ ਆਹ ਪਰਸ ਆ ਰਾਜਸਥਾਨ ਤੋਂ ਆਇਆ। ਇਹ ਵੀ ਵਿਚਾਰਾ ਜਿਉਂ ਪਿਆ, ਇਹਨੂੰ ਕਦੀ ਕਿਤੇ ਖੜਿਆ ਹੀ ਨਹੀਂ। ਬਹੁਤ ਸੋਹਣਾ ਹੈ ਵੀ ਪਰਸ।
ਚਲੋ।
ਲਾਸਟ ਇਹ ਪਰਸ ਨਹੀਂ, ਮਤਲਬ ਕਿੱਟ ਹੈ ਛੋਟੀ ਜੀ, ਬਹੁਤ ਪਿਆਰੀ ਆ। ਇਹ 'ਤੇ ਲਿਖਿਆ mr mrs gill, ਇਹਨਾਂ ਦਾ ਵੀ, ਜੈਂਟਸ ਵੀ ਸੀ ਇਹਨਾਂ ਦਾ ਪਰਸ ਤੇ ਮੇਰਾ ਵੀ ਇਹ ਬਹੁਤ ਪਿਆਰਾ ਗਿਫਟ ਆ। Thank you ਜਿਨ੍ਹਾਂ ਨੇ ਭੇਜੇ ਪਰਸ, ਬਹੁਤ ਸਾਰਾ thank you ਸਾਰਿਆਂ ਲਈ। ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੋਗ ਵਿੱਚ। Bye bye.